ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ ਜੀ, 10 ਵੱਜ ਰਹੇ ਨੇ ਤੇ ਰੋਟੀ ਪਾਣੀ ਦਾ ਆਪਣਾ ਸਾਰਾ ਨਿਬੜ ਗਿਆ। ਓਹੋ, ਪਾਣੀ ਉੱਧਰ ਬਾਹਰ ਨਿਕਲ ਜਾ ਰਿਹਾ। ਤੇ ਅੱਜ ਲਾਏ ਸੀਗੇ ਜੀ ਆਪਣੇ ਆਪਣੇ ਇੱਧਰ ਫੁੱਲਾਂ ਕਿਆਰੀਆਂ ਨੂੰ ਪਾਣੀ। ਹਰੀਪ੍ਰੀਤ ਕੀ ਆਈ ਹੈ ਨਾ, ਮੇਰੇ ਤਾਂ ਫੁੱਲਾਂ ਕਿਆਰੀਆਂ ਨੂੰ ਵੀ ਪਾਣੀ ਦਿਆ ਹੋਇਆ, ਕਦੇ ਉਧਰ ਲੱਤ, ਕਦੇ ਉਧਰ ਲੱਤ, ਹਨਾ। ਬਸ ਐਂ ਹੀ ਸਾਰਾ ਦਿਨ ਨਿਕਲ ਜਾਂਦਾ ਹੈ, ਰਾਤੀ ਵੀ ਹਨਾ। ਫਿਰ ਉਧਰੋਂ ਆਏ, ਉਧਰ ਪਹਿਲਾਂ ਕੰਮ ਕਾਰ ਨਿਪਟਾਏ ਸਾਰੇ। ਆ ਗਏ ਸੀਗੇ ਅਸੀਂ 5:30 ਵਜੇ, ਪਤਾ ਨਹੀਂ, ਮੈਂ ਤੇ ਉਦੋਂ ਗਏ ਹੋਏ ਸੀਗੇ ਹਨਾ। ਤੇ ਸਰਦਾਰ ਜੀ ਮੇਰੇ ਬੀਜ ਰਹੇ ਸੀਗੇ ਕਣਕ। ਤੇ ਹੁਣ ਫੇਰ ਆਪਣੇ ਰੋਟੀ ਪਾਣੀ ਸਾਰਾ ਨਿਬੜ ਗਿਆ। ਸਰਦਾਰ ਜੀ ਮੇਰੇ ਬੀਜ ਰਹੇ ਨੇ ਕਣਕ, ਖੇਤਾਂ ਵਿੱਚ ਚਲੇ ਗਏ। ਤੇ ਇੱਧਰ ਆਪਾਂ ਨੇ ਆਹ ਫੁੱਲਾਂ ਨੂੰ ਪਾਣੀ ਦੇ ਦਿਆ। ਕਾਫੀ ਹੱਦ ਤੱਕ ਤਾਂ ਫੁੱਲ ਵਿਚਾਰੇ ਮਰ ਵੀ ਗਏ ਕਿਉਂਕਿ ਉਹਨਾਂ ਨੂੰ ਪਾਣੀ ਨਹੀਂ ਆਇਆ ਹੈਗਾ। ਆ ਦੇਖੋ, ਉਹ ਵਿਚਾਰੇ ਇੱਕ ਤਾਂ ਟੋਕਰੀ ਦੇ ਵਿੱਚ ਸੁੱਕ ਸੱਕ ਗਏ। ਆ ਦੇਖੋ, ਟੋਕਰੀ 'ਚ ਸੁੱਕ ਗਈ, ਦੇਖਦੀ ਹਾਂ ਇਹਨੂੰ ਪਾਣੀ 'ਚ ਰੱਖ ਕੇ। ਵੈਸੇ ਇਹ ਤਾਂ ਠੀਕ ਵੀ ਨੇ, ਆਹ ਰੱਖ ਦਿੰਦੀ ਹਾਂ ਪਾਣੀ 'ਚ। ਇੱਧਰ ਪਾਣੀ ਦੇ ਤੇ ਸਾਰਿਆਂ ਨੂੰ। ਆਹ ਬੇਲ ਕਦੇ ਸੁੱਕ ਜਾਂਦੀ ਹੈ, ਕਦੇ ਚੱਲ ਜਾਂਦੀ ਹੈ। ਪਾਪਾ ਜੀ ਕੱਲ੍ਹ ਪਤਾ ਨਹੀਂ ਪਰਸੋਂ ਇੱਕ ਘੀਆ ਤੋੜ ਕੇ ਲੈ ਕੇ ਗਏ ਸੀਗੇ, ਇੱਕ ਆਹ ਲੱਗ ਰਹੀ ਹੈ। ਛੋਟੀ ਛੋਟੀਆਂ ਘੀਆ ਲੱਗਣ ਲੱਗ ਗਈਆਂ ਹੁਣ, ਇਹਨੂੰ ਤੋੜ ਲੈਣੀ ਹੈ, ਐ ਨਹੀਂ ਟੁੱਟਦੀ। ਘੀਆ ਨਾ ਸੁੱਕ ਰਹੀਆਂ ਨੇ। ਇੱਕ ਆਹ ਵੀ ਚੂਹਾ ਜਿਹਾ ਹੋਰ ਲੱਗ ਰਿਹਾ ਸੀਗਾ, ਉਹ ਕਿੱਥੇ ਗਿਆ? ਤੇ ਸਬਜ਼ੀ ਪਾਣੀ ਦਾ ਮੈਂ ਨਿਬੇੜ ਤਿਆ। ਸਬਜ਼ੀ ਬਣਾਈ ਮੈਂ ਆਪਣਾ ਕਾਲੇ ਛੋਲੇ। ਆ ਨੀਚੇ ਨੂੰ ਡਿੱਗਣ ਲੱਗ ਗਈ ਸਾਰੀ ਬੇਲ, ਇਹਨੂੰ ਐਂ ਕਰਦਾ ਮੈਂ। ਚੀਕੂ ਲੱਗ ਰਿਹਾ ਇੱਕ, ਇੱਕੇ ਲੱਗਿਆ ਫਿਲਹਾਲ ਤਾਂ। ਉਹ ਅੰਬ ਦਾ ਜਮਾ ਲੁਕ ਗਿਆ ਵਿੱਚ, ਹਾਏ ਤਾਂ ਜਮਾ ਵੀ ਨਹੀਂ ਦਿਖ ਰਿਹਾ। ਤੇ ਸਾਗ ਪੱਕਣ ਜਿਹਾ ਲੱਗ ਗਿਆ। ਪਾਪਾ ਜੀ ਕਹਿੰਦੇ ਇਹਨੂੰ ਵੱਢ ਕੇ ਕਹਿੰਦੇ ਮੱਝਾਂ ਨੂੰ ਪਾ ਦਿੰਨੇ ਆ। ਵੀ ਜਿਹੜਾ ਪੱਤਾ ਪੱਤਾ ਕਹਿੰਦੇ ਤੂੰ ਤੋੜ ਲਈ ਹਨਾ। ਮੈਂ ਕਿਹਾ ਹਜੇ ਨਹੀਂ ਵੀ ਮੇਰੇ ਤੋਂ ਸਾਗ ਬਣਨਾ ਹੈਗਾ, ਕਿਉਂਕਿ ਮੇਰੇ ਕੋਲ ਟਾਈਮ ਨਹੀਂ ਹੈਗਾ ਸਾਗ ਬਣਾਉਣ ਦਾ। ਪਹਿਲਾਂ ਮੈਂ ਹੁਣ ਕੱਪੜੇ ਧੋਣੇ ਨੇ, 2 ਦਿਨਾਂ ਦਾ ਮੇਰੇ ਕੱਪੜੇ ਨਹੀਂ ਧੋ ਹੋਏ ਕਿਉਂਕਿ ਮੈਂ ਆਪਣੇ ਪੇਕੇ ਗਈ ਹੋਈ ਸੀਗੀ ਹਨਾ। ਤੇ ਬਾਕੀ ਜੀ ਸਾਰੇ ਮੇਰੀ ਆਲ YouTube family ਨੂੰ ਜੀ ਧੰਨਵਾਦ ਹੈ ਜੀ, thank you so much ਜੀ। ਤੁਸੀਂ ਮੇਰੀ ਭਤੀਜੀ ਦੇ ਆਉਣ ਦੀ ਮੈਨੂੰ ਬਹੁਤ ਸਾਰੀਆਂ ਵਧਾਈਆਂ ਦਿੱਤੀਆਂ ਸਾਰਿਆਂ ਨੇ ਹਨਾ, ਬੈਸਟ ਵਿਸ਼ਿਜ਼ ਦਿੱਤੀਆਂ, ਸਾਰਿਆਂ ਦਾ ਧੰਨਵਾਦ ਹੈ ਜੀ। ਤੇ ਬਾਕੀ ਹਰੀਪ੍ਰੀਤ ਨਾਮ ਹੈ ਜੀ ਹਨਾ, ਉਹਨਾਂ ਨੇ ਬਾਬਾ ਜੀ ਤੋਂ ਕਢਾਇਆ ਸੀਗਾ ਤੇ ਬਾਬਾ ਜੀ ਨੇ ਰੱਖਿਆ ਹੈ ਹਰੀਪ੍ਰੀਤ ਨਾਮ, ਹਰੀਪ੍ਰੀਤ ਕੌਰ। ਤੇ ਕੱਲ੍ਹ ਨਵਾ ਕੇ ਹਨਾ ਫੇਰ ਆਈ ਸੀਗੀ ਮੈਂ, ਨਵਾਈ ਹਨਾ। ਭਈ ਉਹ ਤਾਂ ਜਦੋਂ ਅਸੀਂ ਆ ਗਏ ਹਨਾ, ਉਹਨਾਂ ਕੋਲ ਕਿਸੇ ਕੋਲ ਅੱਖ ਹੀ ਨਾ ਖੋਲੇ, ਉੱਠੀ ਨਾ ਕਿਸੇ ਕੋਲ ਵੀ।
ਨਾ ਮੰਮੀ ਕੋਲੇ ਉੱਠੀ, ਨਾ ਜਤਿੰਦਰ ਕੋਲੇ ਉੱਠੀ, ਨਾ ਵੀਰਪਾਲ ਕੋਲੇ ਉੱਠੀ, ਹੈ ਨਾ। ਵੀ ਉਹਨਾਂ ਨੇ ਠਾਲ ਠਾਲ ਜ਼ੋਰ ਲਾ ਲਿਆ। ਮੈਨੂੰ ਕਹੇ ਨਾ ਫੋਨ ਕਰਕੇ, ਜਤਿੰਦਰ ਕਹੇ, ਕਹਿੰਦਾ ਤੂੰ ਕਿਆ ਕਰ ਗਈ ਮੇਰੀ ਕੁੜੀ ਨੂੰ? ਮੈਂ ਕਿਹਾ ਆਹੋ ਤੇਰੀ ਜ਼ਿਆਦਾ ਹੈ ਨਾ। ਕਹਿ ਰਿਹਾ ਉੱਠਦੀ ਨਹੀਂ ਹੈਗੀ ਉਹ, ਨਾ ਦੁੱਧ ਪੀ ਰਹੀ ਹੈ, ਹੈ ਨਾ, ਵੀ ਮੈਂ ਠਾਲ ਠਾਲ ਜ਼ੋਰ ਲਾ ਲਿਆ। ਮੈਂ ਕਿਹਾ ਲਿਆਓ ਵੀਡੀਓ ਕਾਲ ਕਰੋ, ਮੇਰੀ ਗੱਲ ਕਰਾ। ਮੈਂ ਕਿਹਾ ਹਰੀਪ੍ਰੀਤ ਪੁੱਤ ਉੱਠ ਜਾ। ਹਾਏ ਉਹਨੇ ਜਦੇ ਅੱਖਾਂ ਖੋਲ ਲਈਆਂ, ਸਾਰੇ ਹੱਸ ਹੱਸ ਝੱਲੇ ਹੋ ਗਏ, ਕਹਿ ਰਹੇ ਆ ਨਹੀਂ ਸਾਡੇ ਨਾਲ ਗੱਲ ਕਰਦੀ। ਕਹਿੰਦਾ ਭੂਆ ਇਹ ਲਾਡਲੀ ਹੈ। ਮੈਂ ਕਿਹਾ ਦੇਖਿਆ ਫਿਰ ਭੂਆ ਕੀ ਲਾਡਲੀ ਹੈ। ਮੈਂ ਕਿਹਾ ਆਹ ਥਾਰੇ ਨਾਲ ਨਹੀਂ ਇਹਨੇ ਗੱਲਾਂ ਕਰਿਆ ਕਰਨੀਆਂ, ਮੈਂ ਕਿਹਾ ਮੇਰੇ ਨਾਲ ਗੱਲ ਕਰਿਆ ਕਰੂਗੀ ਆਹ। ਜਦੇ ਅੱਖਾਂ ਖੋਲ ਲਈਆਂ। ਊਧਮ ਨੇ ਕਿਹਾ ਹੈਲੋ, ਜਦੇ ਐ ਦੇਖ ਕੇ ਹੱਸੀ ਵੀ ਫਿਰ ਤਾਂ ਉਹਨਾਂ ਨਾਲ ਕਿਸੇ ਨਾਲ ਨਹੀਂ ਬੋਲੀ ਹੈਗੀ। ਮੈਂ ਕਿਹਾ ਤੁਹਾਡੇ ਨਾਲ ਮਲਾਜਾ ਨਹੀਂ ਹੈਗਾ ਇਹਦਾ ਬਾਈ। ਸਭ ਤੋਂ ਬੜੀ ਖੁਸ਼ੀ ਤਾਂ ਇਹ ਹੁੰਦੀ ਹੈ ਹਨਾ ਵੀ ਜਦੋਂ ਆਪਾਂ ਭੂਆ ਬਣਦੇ ਹਾਂ। ਮੈਨੂੰ ਬਹੁਤ ਚਾਅ ਚੜਿਆ ਜਦੋਂ ਮੈਂ ਭੂਆ ਬਣੀ ਹਨਾ। ਮੈਂ ਗਈ ਹਨਾ, ਮੇਰੇ ਜਾਣ ਸਾਰ ਜਦੇ ਹਰੀਪ੍ਰੀਤ ਆ ਗਈ ਹਨਾ। ਕਿੱਥੇ ਵੇਟ ਕਰ ਰਹੇ ਸੀਗੇ ਅਸੀਂ। ਮੈਂ ਕਿਹਾ ਦੇਖ ਲਓ ਭੂਆ ਦੇ ਆਉਣ ਨਾਲ ਜਦੇ ਆ ਗਈ ਹਰੀਪ੍ਰੀਤ। ਪਹਿਲਾਂ ਦੋ ਤਿੰਨ ਦਿਨ ਅਸੀਂ ਵਿਆਹ 'ਚ ਬਿਜ਼ੀ ਰਹੇ ਉੱਧਰ, ਕਦੇ ਉੱਧਰ ਜਾਂਦੀ ਸੀ, ਕਦੇ ਉੱਧਰ ਜਾਂਦੀ ਸੀਗੀ। ਹਰੀਪ੍ਰੀਤ ਆਈ ਹੈ ਜੀ ਆਪਣੀ 19 ਤਰੀਕ ਨੂੰ। 19 ਤਰੀਕ ਦਾ ਬਰਥ ਹੈ ਹਰੀਪ੍ਰੀਤ ਦਾ। ਅਮਰੂਦ ਤੋੜ ਲੈਂਦੀ ਹਾਂ, ਮੈਂ ਕਿਹਾ ਪੱਕ ਰਹੇ ਨੇ ਆਹ, ਤੋੜ ਕੇ ਰੱਖ ਲੈਂਦੀ ਹਾਂ ਤੇ ਨਾਲ ਇੱਧਰ ਪਾਣੀ ਦੇ ਹੋ ਜਾਊਗਾ ਹਨਾ। ਗੋਭੀ ਦੇ ਪੱਤੇ ਐਡੇ ਬੜੇ ਬੜੇ ਹੋ ਗਏ, ਪਰ ਇੱਕ ਵੀ ਫੁੱਲ ਨਹੀਂ ਆਇਆ ਹਜੇ ਤੱਕ। ਕੱਪੜੇ ਲਾਨੀ ਆ ਬਸ ਹੁਣ ਧੋਣ ਵਾਸਤੇ ਮਸ਼ੀਨ। ਪੰਜ ਸੱਤ ਪਹਿਲਾਂ ਤੋੜ ਲੇਗੀ ਮੈਂ ਅਮਰੂਦ, ਦੋ ਇਹ ਹੋ ਗਏ, ਆਹ ਵੀ ਪੱਕੇ ਹੋ ਗਏ। ਇਸ ਵਾਰ ਤਾਂ ਵੱਡੇ ਨੇ ਅਮਰੂਦ, ਪਹਿਲਾਂ ਛੋਟੇ ਛੋਟੇ ਜਿਹੇ ਹੋਏ ਸੀ ਪਿਛਲੇ ਸਾਲ, ਮਤਲਬ ਕਿ ਪਿਛਲੀ ਵਾਰੀ ਗਰਮੀਆਂ 'ਚ। ਘਰੇ ਚੀਜ਼ ਲਾਈ ਹੋਈ ਹੋਵੇ ਨਾ, ਸਸਤੀ ਪੈਂਦੀ ਆ ਆਪਾਂ ਨੂੰ, ਨਾਲ ਆਪਾਂ ਤੋੜ ਕੇ ਖਾ ਲੈਂਦੇ ਹਾਂ ਫਰੈਸ਼ ਹਨਾ। ਇਹ ਬਿਨਾਂ ਰੇਹ ਸਪਰੇ ਤੋਂ, ਬਿਨਾਂ ਦਵਾਈ ਤੋਂ ਹਨਾ, ਕਿਸੇ ਦਾ ਵੀ ਕੋਈ ਵੀ ਫਲ ਫਰੂਟ ਹੈ ਨਾ। ਹੁਣ ਆਪਣੇ ਤਿੰਨ ਉਧਰ ਪਤਾ ਨਹੀਂ ਕਿੰਨੂ ਨੇ, ਪਤਾ ਨਹੀਂ ਕੀ ਮੌਸਮੀਆਂ ਨੇ, ਉਹ ਲੱਗ ਰਹੀਆਂ ਨੇ। ਵੈਸੇ ਪੀਲੀਆਂ ਹੋਣ ਲੱਗ ਗਈਆਂ, ਦੇਖਦੀ ਹਾਂ ਸ਼ਾਇਦ ਪੱਕ ਗਈਆਂ ਹੋਣ, ਇੱਕ ਤੋੜ ਕੇ ਦੇਖਦੀ ਹਾਂ ਅੱਜ। ਚਲੋ ਐ ਇਸ ਵਾਰੀ ਇੰਨੇ ਕੁ ਆਏ ਹਨਾ, ਅਗਲੀ ਵਾਰੀ ਜ਼ਿਆਦਾ ਫਲ ਆ ਜਾਣਗੇ। ਮੈਂ ਤਾਂ ਜਦੋਂ ਪਹਿਲੇ ਵੀ ਅਮਰੂਦ ਤੋੜਨ ਆਉਂਦੀ ਸੀਗੀ ਨਾ, ਚੁੰਨੀ ਦੇ ਵਿੱਚ ਐ ਮਤਲਬ ਕਿ ਇੰਨੇ ਸਾਰੇ ਭਰ ਕੇ ਲੈ ਕੇ ਜਾਂਦੀ ਸੀਗੀ ਅਮਰੂਦ। ਹੁਣ ਵੈਸੇ ਚਾਰ ਪੰਜ ਮੈਂ ਤੋੜ ਲਏ ਪਹਿਲਾਂ। ਵਾਹ ਵਾਹ ਵਾਹ, ਕਿਆ ਨਜ਼ਾਰਾ ਹੈ ਭਾਈ। ਸਾਡਾ ਇਹ ਅੰਬ ਨਹੀਂ ਵਧਣ ਜਾ ਰਿਹਾ, ਇੰਨੇ ਸਾਲਾਂ ਦਾ ਲਾਇਆ ਹੋਇਆ। ਆ ਪੱਕ ਤਾਂ ਗਏ, ਦੇਖਾਂ ਤੋੜ ਕੇ ਇੱਕ।
ਤਿੰਨ ਲੱਗੇ ਹੋਏ ਨੇ ਇਹਨੂੰ, ਬਾਕੀ ਸਾਰਾ ਫਲ ਝੜ ਗਿਆ ਸੀਗਾ। ਤੋੜ ਲੈਂਦੀ ਹਾਂ, ਇੱਕ ਤੋੜ ਲਿਆ। ਨਾ ਲੀਚੀ ਨੂੰ ਫਲ ਆਇਆ, ਨਾ ਚੀਕੂ ਨੂੰ। ਚੀਕੂ ਨੂੰ ਚਲੋ ਇਸ ਵਾਰੀ ਇੱਕ ਆ ਗਿਆ। ਨਾ ਅਸੀਂ ਲੀਚੀ ਖਾ ਕੇ ਦੇਖੀ, ਆਲੂ ਬੁਖਾਰੇ ਵੀ ਖਾ ਲਏ, ਆੜੂ ਦੋ ਵਾਰੀ ਖਾ ਲਏ, ਠੀਕ ਹੈ। ਤੇ ਅਮਰੂਦ ਤਾਂ ਇਹਦੇ ਤਾਂ ਕੋਈ ਅੰਤ ਹੀ ਨਹੀਂ ਹੈਗਾ, ਠੀਕ ਹੈ। ਇਹਦੇ ਹੁਣ ਫਸਟ ਟਾਈਮ ਹੈ, ਨਾ ਸੇਬ ਨੂੰ ਫਲ ਆਇਆ ਤੇ ਬਾਕੀ ਬਾਹਰ ਲੱਗ ਰਹੇ ਨੇ ਹਨਾ ਕਿੰਨੂ ਵਗੈਰਾ। ਕੱਚਾ ਤਾਂ ਨਹੀਂ ਕਿਸੇ ਨੇ ਤੋੜ ਲਿਆ? ਓਹੋ, ਮੌਸਮੀ ਹੈ ਤਾਂ, ਕੱਚੀ ਨਹੀਂ ਹੈਗੀ, ਪੱਕੀ ਹੋਈ ਹੈ ਇਹਨੂੰ। ਆ ਦੇਖੋ। ਅੱਛਾ, ਠੀਕ ਹੈ, ਠੀਕ ਹੈ। ਲੋ ਜੀ, ਆਪਣਾ ਘਰ ਦੇ ਫਰੂਟ ਦਾ ਪਹਿਲਾ ਫਲ ਮੌਸਮੀ। ਇਹ ਵੈਸੇ ਇਦਾਂ ਦੀਆਂ ਹੀ ਹੁੰਦੀਆਂ ਨੇ ਹਨਾ। ਆਪਾਂ ਤਾਂ ਲੋ ਜੀ, ਹੁਣ ਆਪਾਂ ਕੱਪੜਿਆਂ ਦੇ ਲਾਈਏ ਪੂਰਾ ਜ਼ੋਰ, ਕਿਉਂਕਿ ਕੱਪੜੇ ਧੋਣ ਵਾਲੇ ਪਏ ਨੇ, ਕਾਫੀ ਹੋ ਗਏ। ਪਰਸੋਂ ਦਾ ਵੈਸੇ ਮੈਂ ਧੋ ਕੇ ਗਈ ਸੀਗੀ, ਇੱਕ ਦਿਨ ਚ ਬਹੁਤ ਹੋ ਜਾਂਦੇ ਨੇ ਭਾਈ ਕੱਪੜੇ। ਮੇਰਾ ਟੈਂਕੀ ਵੀ ਭਰ ਗਈ। ਮੈਂ ਤਾਂ ਅਮਰੂਦ ਵੀ ਚੁੰਨੀ 'ਚ ਪਾਈ ਫਿਰ ਰਹੀ ਹਾਂ। ਬਸ ਮਸ਼ੀਨ ਲਾ ਕੇ ਮੈਂ ਇੰਨੇ ਆਪਣਾ ਭਾਂਡੇ ਵਗੈਰਾ ਮਾਂਜ ਦੂੰਗੀ। ਅੰਦਰੋਂ ਸਾਰਾ ਸਮਾਨ ਪਿਆ ਮੇਰਾ ਹਜੇ ਚੱਕਣ ਨੂੰ, ਪਰ ਇਹ ਹੈ ਵੀ ਚਲੋ ਰੋਟੀ ਦਾ ਆਪਣਾ ਨਿਬੜ ਗਿਆ। ਸ਼ਾਮ ਤੱਕ ਹੁਣ ਮੈਨੂੰ ਕੋਈ ਰੋਟੀ ਬਣਾਉਣ ਦੀ ਲੋੜ ਨਹੀਂ, ਕਿਉਂਕਿ ਦੁਪਹਿਰ ਦੀ ਰੋਟੀ ਮੈਂ ਪੈਕ ਕਰਕੇ ਖੇਤਾਂ 'ਚ ਭੇਜ ਦੀ। ਸਰਦਾਰ ਜੀ ਤਾਂ ਕਹਿ ਰਹੇ ਨੇ, ਕਹਿੰਦੇ ਖੇਤਾਂ 'ਚ ਆ ਜੀ ਰੋਟੀ ਲੈ ਕੇ। ਮੈਂ ਕਿਹਾ ਅੱਜ ਨਹੀਂ ਮੇਰੇ ਤੋਂ ਆਇਆ ਜਾਣਾ ਰੋਟੀ ਲੈ ਕੇ, ਕਿਉਂਕਿ ਘਰੇ ਵੀ ਕੰਮ ਬਹੁਤ ਨੇ ਹਨਾ। ਇੱਕ ਉੱਪਰੋਂ ਮੈਨੂੰ ਖੰਘ ਹੋ ਗਈ। ਫੁੱਲ ਤਾਂ ਐ ਨਹੀਂ ਆਪਣੇ ਲੱਗ ਜਾਂਦੇ ਨੇ ਸੋਹਣੇ। ਤੇ ਭਾਈ ਇੱਕ ਸੈਡ ਨਿਊਜ਼ ਹੋਰ ਹੈ, ਪਤਾ ਕੀ ਹੈ? ਜੇ ਖੁਸ਼ੀ ਵਾਲੇ ਤਾਂ ਤੁਹਾਨੂੰ ਚਲੋ ਸੁਣਾ ਤੇ, ਸੈਡ ਨਿਊਜ਼ ਇਹ ਹੈ, ਆਪਣਾ ਟੋਮੀ ਪਤਾ ਨਹੀਂ ਕਿੱਥੇ ਚਲਿਆ ਗਿਆ। ਮੈਂ ਤਾਂ ਕਹਿੰਦੀ ਹੁੰਦੀ ਹਾਂ, ਮੈਂ ਕਿਹਾ ਸਾਡੇ ਤਾਂ ਕੁੱਤਿਆਂ ਨੂੰ ਵੀ ਨਜ਼ਰ ਲੱਗ ਗਈ। ਨਹੀਂ ਸਾਰੇ ਕਹਿੰਦੇ ਹੁੰਦੇ ਸੀ ਕਿ ਮੈਨੂੰ ਹਨਾ, ਕਹਿੰਦੇ ਇੱਕ ਕੁੱਤਾ ਰੱਖ ਲਓ ਚੱਜ ਦਾ, ਵੀ ਉਹਨੂੰ ਰੋਟੀ ਪਾ ਦਿਆ ਕਰੋ ਹਨਾ, ਵੀ ਤੁਸੀਂ ਆਹ ਕੀ ਰੱਖਿਆ ਹੋਇਆ, ਇਹ ਉਹ ਹੈ। ਇੱਥੇ ਚਲੋ ਝਾੜੂ ਲਾਣਾ, ਵੀ ਤੁਸੀਂ ਇੱਕ ਰੱਖ ਲਓ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਦੋਂ ਰੋਟੀ ਮੈਂ ਬਣਾਉਂਦੀ ਹਾਂ ਹਨਾ, ਕਿਸੇ ਨੂੰ ਕੀ ਹੈ, ਕੋਈ ਵੀ ਚਾਹੇ। ਮੈਨੂੰ ਤਾਂ ਇੰਨਾ ਹੁੰਦਾ ਨਹੀਂ ਸੀਗਾ, ਮੈਂ ਆਪਣਾ ਆਰਾਮ ਨਾਲ ਪਰਾਤ ਐਨ ਆਟੇ ਦੀ ਗੁੰਨ ਲੈਣੀ ਸੀਗੀ, ਗੁੰਨ ਕੇ ਆਪਣੇ ਇਹਨਾਂ ਦੀ ਰੋਟੀਆਂ ਬਣਾਉਣੀਆਂ। ਭੋਰਾ ਮੈਨੂੰ ਉਹ ਨਹੀਂ ਹੁੰਦਾ ਸੀਗਾ ਹਨਾ ਵੀ ਹਾਏ ਮੈਂ ਇੰਨੀ ਰੋਟੀ ਬਣਾ ਰਹੀ ਜਾਂ ਕੁਛ। ਪਹਿਲਾਂ ਵਿਚਾਰਾ ਸ਼ੇਰੂ ਚਲਿਆ ਗਿਆ, ਉਹ ਨਹੀਂ ਮੁੜ ਕੇ ਆਇਆ ਹੈਗਾ। ਹੁਣ ਟੋਮੀ ਵੀ ਚਲਿਆ ਗਿਆ, ਹੁਣ ਵਿਚਾਰਾ ਜੈਰੀ ਇਕੱਲਾ ਰਹਿ ਗਿਆ ਤੇ ਜੀ ਨਹੀਂ ਲੱਗਦਾ ਹੈਗਾ।
ਹੁਣ ਅਸੀਂ ਸੋਚ ਰਹੇ ਹਾਂ ਵੀ ਦੋ ਹੋਰ ਲੈ ਕੇ ਆਈਏ, ਇੱਕ ਜਾਂ ਦੋ। ਜੇ ਕਿਸੇ ਕੋਲ ਹੈਗਾ ਕੁੱਤਾ ਵਧੀਆ ਨਸਲ ਦਾ ਤਾਂ ਭਈ ਸਾਨੂੰ ਦੱਸ ਦਿਓ, ਜੇ ਕਿਸੇ ਨੇ ਦੇਣਾ ਹੋਵੇ ਤਾਂ ਦੇ ਦਿਓ, ਠੀਕ ਹੈ, ਆਪਾਂ ਪਾਲ ਲਾਂਗੇ। ਪਰ ਅਸੀਂ ਪਾਲਣਾ ਛੋਟਾ ਜਿਹਾ ਹੈ। ਇੱਕ ਸਾਨੂੰ ਹੋਰ ਕਹਿ ਰਿਹਾ ਸੀਗਾ, ਉਹ 5-6 ਮਹੀਨੇ ਦਾ ਹੈ। ਪਹਿਲਾਂ ਅਸੀਂ ਦੇਖ ਕੇ ਆਵਾਂਗੇ, ਕਿਉਂਕਿ ਜਿਹੜਾ ਛੋਟਾ ਜਿਹਾ ਕੁੱਤਾ ਪਾਲਦੇ ਆ ਨਾ, ਉਹਨੂੰ ਆਪਣੇ ਘਰ ਦਾ ਪਿਆਰ ਹੁੰਦਾ, ਆਪਣੇ ਜੀਆਂ ਦਾ ਪਿਆਰ ਹੁੰਦਾ ਨਾ। ਇੱਧਰ ਵੀ ਆਪਾਂ ਜਿੱਥੇ ਵੀ ਪਾਲਦੇ ਆ, ਉਹਨੂੰ ਪਹਿਚਾਣ ਹੁੰਦੀ। ਜਿਹੜਾ ਵੱਡਾ ਹੋ ਜਾਂਦਾ, ਉਹਨੂੰ ਇੰਨੀ ਨਾ ਪਹਿਚਾਣ ਹੋਵੇ ਨਾ ਕੁਛ, ਹਨਾ। ਕਿਉਂਕਿ ਸ਼ੇਰੂ ਨੇ ਪਹਿਲਾਂ ਸਰਦਾਰ ਜੀ ਨੂੰ ਵੱਢ ਲਿਆ ਸੀਗਾ, ਉਹ ਚਲੋ ਪਹਿਲਾਂ ਇੱਦਾਂ ਖੇਤਾਂ ਚੋਂ ਆ ਗਿਆ ਸੀਗਾ, ਹਨਾ। ਸਾਨੂੰ ਉਹਦਾ ਡਰ ਹੀ ਲੱਗਿਆ ਰਹਿੰਦਾ ਸੀਗਾ, ਪਰ ਐਂ ਤਾਂ ਨਹੀਂ ਹੁਣ ਵੱਢਦਾ ਸੀਗਾ ਉਹ। ਪਰ ਉਹ ਕੁੱਤੇ ਦਾ ਬਾਈ ਡਰ ਬਹੁਤ ਲੱਗਦਾ ਸੀਗਾ ਸਾਰਿਆਂ ਨੂੰ। ਉਹ ਗੇਟ ਮੂਹਰੇ ਬਹਿ ਜਾਂਦਾ ਸੀਗਾ, ਮਜਾਲ ਹੈ ਕੋਈ ਅੰਦਰ ਵੜ ਜਾਂਦਾ ਸੀਗਾ। ਚਲੋ, ਹਜੇ ਮੈਂ ਘੀਆ ਤੋੜ ਕੇ ਲੈ ਕੇ ਆਉਣੀ, ਤੋਰੀਆਂ ਵੀ ਦੇਖ ਕੇ ਆਉਣੀਆਂ ਨੇ, ਤੋਰੀ ਕੋਈ ਲੱਗੀ ਹੋਈ। ਮਿੱਠੀ ਪਈ ਹੈ। ਪਹਿਲਾ ਫਰੂਟ ਮਸੰਮੀ ਮਿੱਠੀ ਪਈ ਹੈ। ਬਸ ਮੈਂ ਤਾਂ ਇੰਨੀ ਹੀ ਖਾ ਲੈਣੀ ਆ, ਸਰਦਾਰ ਜੀ ਨੂੰ ਦੇ ਦੇਣੀ ਖਾਣ ਵਾਸਤੇ, ਕਿਉਂਕਿ ਗਲਾ ਖਰਾਬ ਹੈ ਨਾ। ਲਓ ਜੀ, ਕੱਪੜੇ ਆਪਣੇ ਅੱਧ ਤੋਂ ਵੱਧ ਧੋ, ਪਤਾ ਨਹੀਂ ਕਿਆ ਚੀਜ਼। ਅੱਛਾ, ਮੈਂ ਕਹੀ ਜਾਵਾਂ ਮਸ਼ੀਨ 'ਚ ਪਤਾ ਨਹੀਂ ਕਿਆ ਖੜਕੀ ਜਾਂਦਾ, ਕਿਆ ਖੜਕੀ ਜਾਂਦਾ। ਆਹ ਸੀਗੀ ਨਹੁੰ ਕੱਟਣੀ ਪਾਈ ਹੋਈ ਸਰਦਾਰ ਜੀ ਨੇ ਜੇਬ 'ਚ। ਕੱਲ੍ਹ ਨਹੁੰ ਕੱਟੇ ਹੋਣੇ ਕਿਤੇ, ਜੇਬ 'ਚ ਪਾ ਲਈ। ਝਾੜੂ ਪੋਚੇ ਦਾ ਆਪਣਾ ਸਾਰਾ ਨਿਬੜ ਗਿਆ, ਹੈਲਪਰ ਆ ਕੇ ਝਾੜੂ ਪੋਚਾ ਲਾ ਗਈ ਸੀਗੀ। ਤੇ ਭਾਂਡਿਆਂ ਵਗੈਰਾ ਦਾ ਵੀ ਆਪਣਾ ਨਿਬੜ ਗਿਆ, ਬਸ ਇੱਕ ਪਰਾਤ ਰਹਿੰਦੀ, ਪਰ ਹਜੇ ਮੈਂ ਰੋਟੀ ਖਾਣੀ ਹੈ, ਹਜੇ ਤੱਕ ਮੈਂ ਰੋਟੀ ਨਹੀਂ ਖਾਧੀ ਹੈਗੀ। ਮੈਂ ਕਿਹਾ ਪਹਿਲਾਂ ਕੱਪੜਿਆਂ ਦਾ ਨਿਬੇੜ ਦੇਵਾਂ। ਟਾਈਮ ਪਤਾ ਕਿੰਨਾ ਹੋ ਗਿਆ? 12 ਵੱਜਣ ਨੂੰ ਆਏ ਨੇ। ਹਜੇ ਮੱਝਾਂ ਕੋਲੇ ਜਾ ਕੇ ਆਉਣਾ। ਸਗੋਂ ਸਰਦਾਰ ਜੀ ਤਾਂ ਕਹਿੰਦੇ ਸੀ ਮੈਂ ਪਾਪਾ ਜੀ ਨੂੰ ਭੇਜ ਦੂੰਗਾ, ਕਹਿੰਦੇ ਵੀ ਕੱਖ ਪਾਉਣ। ਮੈਂ ਕਿਹਾ ਕੋਈ ਲੋੜ ਨਹੀਂ, ਮੈਂ ਆਪੇ ਪਾ ਲੂੰਗੀ ਕੱਖ ਮੱਝਾਂ, ਤੁਸੀਂ ਆਪਣੀ ਕਣਕ ਦਾ ਨਿਬੇੜੋ। ਬੱਤ ਆਉਂਦੇ ਨੇ ਖੇਤ, ਪਹਿਲਾਂ ਬੱਤ ਨਹੀਂ ਆਉਣ ਚਾਹੇ, ਹੁਣ ਵੀ ਤੁਹਾਨੂੰ ਪਤਾ ਹੀ ਹੈ। ਕੁਛ ਅੱਜ ਕੱਪੜੇ ਵੀ ਬਾਹਲੇ ਹੋ ਗਏ, ਕਿਉਂਕਿ ਦੋ ਦਿਨਾਂ ਦੇ ਕੱਪੜੇ ਹੋ ਗਏ, ਧੋਤੇ ਨਹੀਂ ਹੈਗੇ ਦੋ ਦਿਨਾਂ ਦੇ ਕੱਪੜੇ। ਕੱਲ੍ਹ ਨਹੀਂ ਧੋਏ, ਪਰਸੋਂ ਧੋ ਕੇ ਗਈ ਸੀਗੀ। ਫਿਰ ਸਰਦਾਰ ਜੀ ਦੇ ਹੋ ਗਏ ਸ਼ਾਮ ਦੇ, ਪਾਪਾ ਜੀ ਦੇ ਹੋ ਗਏ, ਹਨਾ, ਸ਼ਾਮ ਨੂੰ ਆ ਕੇ ਫਿਰ ਨਹਾਉਂਦੇ ਨੇ। ਬਸ ਹੁਣ ਧੁੱਪ ਅੱਜ ਸੋਹਣੀ ਚੜ੍ਹ ਗਈ। ਤਾਰ ਕਹੀ ਜਾਂਦੀ ਮੈਂ ਇਹਨਾਂ ਨੂੰ, ਬੰਨ੍ਹ ਦੋ, ਬੰਨ੍ਹ ਦੋ, ਤਾਰ ਨਹੀਂ ਬੰਨ੍ਹਦੇ, ਕੁਛ ਟਾਈਮ ਵੀ ਨਹੀਂ ਲੱਗ ਰਿਹਾ। ਬਸ ਹੁਣ ਕਣਕ ਬੀਜ ਹੋ ਜਾਣੀ ਨਾ, ਫਿਰ ਤਾਰ ਬੰਨ੍ਹਵਾਉਂਗੀ। ਤਾਰ ਤੇ ਇਹ ਨਾ ਮੋਟੇ ਕੱਪੜੇ ਥੋੜ੍ਹੇ ਜਲਦੀ ਸੁੱਕ ਜਾਇਆ ਕਰਨਗੇ। ਇਹਦੇ ਪਰ ਕੱਪੜੇ ਸੁੱਕਣ ਨੂੰ ਟਾਈਮ ਲੱਗਦਾ ਹੈ, ਕਿਉਂਕਿ ਸਾਰੇ ਕੱਪੜੇ ਇਕੱਠੇ ਜਿਹੇ ਹੋ ਜਾਂਦੇ ਨੇ ਨਾ।
ਲੱਗਦੀਆਂ। ਕੱਪੜੇ ਵੈਸੇ ਦੇਖਣ ਨੂੰ ਜ਼ਿਆਦਾ ਲੱਗਦੇ ਨੇ, ਇੰਨੇ ਜ਼ਿਆਦਾ ਵੀ ਨਹੀਂ ਹੈਗੇ। ਜਦੋਂ ਧੋ ਹੋ ਜਾਂਦੇ ਨਾ, ਫਿਰ ਤਾਂ ਐਂ ਹੋ ਜਾਂਦਾ ਬਸ ਨਿਬੜ ਗਿਆ ਕੱਪੜਿਆਂ ਦਾ ਹੁਣ ਤਾਂ, ਐਂ ਹੋ ਜਾਂਦਾ। ਪਹਿਲਾਂ ਐਂ ਹੋ ਜਾਂਦਾ ਵੀ ਹਾਏ ਇੰਨੇ ਕੱਪੜੇ ਨੇ, ਇੰਨੇ ਕੱਪੜੇ। ਹਜੇ ਇੱਕ ਵਿਆਹ ਹੋਰ ਆ ਰਿਹਾ, ਆਪਾਂ ਨੂੰ ਵਿਆਹ ਦੀਆਂ ਤਿਆਰੀਆਂ ਕਰਨੀਆਂ ਨੇ। ਤਿਆਰੀਆਂ ਤਿਆਰੀਆਂ ਨਹੀਂ, ਬਸ ਪ੍ਰੈਸ ਵਗੈਰਾ ਕਰਨੀ ਨੇ। ਲਓ ਜੀ, ਹੁਣ ਪਹਿਲਾਂ ਪਰਨਾ ਪਾ ਦੇਵਾਂ। ਫਿਰ ਖਾਊਂਗੀ ਰੋਟੀ। ਰੋਟੀ ਖਾ ਕੇ ਫੇਰ ਮੱਝਾਂ ਕੋਲੇ ਜਾਊਂਗੀ, ਫੇਰ ਮੱਝਾਂ ਦਾ ਕੰਮ ਨਿਬੇੜ ਕੇ ਆਊਂਗੀ, ਹਜੇ ਨਹੀਂ ਜਾਂਦੀ। ਬੁਰੀਆਂ ਹੈ ਨੀ ਜੱਗ ਦੀਆਂ, ਇਹ ਤਾਂ ਦਿਨ ਬਾਹਲੇ ਛੋਟੇ ਛੋਟੇ ਹੋ ਗਏ, ਦਿਨ ਛੋਟੇ ਹੋਣ ਕਰਕੇ ਨਾ ਕੰਮ ਹੀ ਨਹੀਂ ਨਿਬੜਨ ਚ ਆਉਂਦੇ ਹੈਗੇ। ਲੋ ਜੀ, ਕੱਪੜੇ ਵਗੈਰਾ ਆਪਣੇ ਸਾਰੇ ਧੋ ਲਏ, ਠੀਕ ਹੈ, ਕੱਪੜੇ ਸੁੱਕਣੇ ਪਾਏ ਹੋਏ ਨੇ ਤੇ ਮੈਂ ਚੱਲੀ ਆ ਹੁਣ ਖੇਤਾਂ 'ਚ ਸਰਦਾਰ ਜੀ ਵਾਸਤੇ ਫਰੂਟ ਲੈ ਕੇ। ਰੋਟੀ ਮੈਂ ਸਵੇਰੇ ਭੇਜਤੀ ਸੀ, ਮੈਂ ਕਹਿ ਤਾ ਸੀਗਾ, ਮੈਂ ਕਿਹਾ ਰੋਟੀ ਲੈ ਜਾਓ ਤੁਸੀਂ, ਜੇ ਮੇਰੇ ਤੋਂ ਨਾ ਆਇਆ ਗਿਆ ਹਨਾ ਵੀ ਫਿਰ ਤੁਸੀਂ ਕਹੋਗੇ ਵੀ ਸਾਡੀ ਰੋਟੀ ਨਹੀਂ ਪਹੁੰਚਾਈ। ਕਹਿੰਦੇ ਰੋਟੀ ਖੇਤਾਂ 'ਚ ਤੂੰ ਪਹੁੰਚਾ ਦੇ। ਮੈਂ ਕਿਹਾ ਬਈ ਮੈਂ ਪੱਕਾ ਨਹੀਂ ਕਹਿੰਦੀ ਹੈਗੀ ਵੀ ਮੈਂ ਖੇਤਾਂ 'ਚ ਰੋਟੀ ਲੈ ਕੇ ਆ ਜਾਊਂਗੀ। ਇੱਕ ਮਿੰਟ ਜੀ, ਇੱਧਰ ਗੇਟ ਲਾਇਆ ਮੈਂ ਪਹਿਲਾਂ ਮੈਂ ਛੋਟਾ। ਗੱਡੀ ਕਰ ਲਈ ਆਪਾਂ ਨੇ ਸਟਾਰਟ ਤੇ ਆਪਣੇ ਲਾਈਨਿੰਗ ਵਾਲੇ ਸੂਟ ਕੱਢ ਲਏ। ਅੱਜ ਆਪਾਂ ਨੇ ਬਟਰਫਲਾਈ ਵਾਲਾ ਸੂਟ ਪਾ ਲਿਆ।
ਮੱਝਾਂ ਬੰਨ੍ਹਦੀਆਂ ਸੀਗੀਆਂ ਅੰਦਰ ਤੇ ਬਸ ਥੋੜੀ ਦੇਰ ਪਹਿਲਾਂ ਮੈਂ ਹਰੀਪ੍ਰੀਤ ਨੂੰ ਦੇਖ ਕੇ ਹਟੀ ਹਾਂ। ਜਦੋਂ ਮੈਂ ਬੁਲਾਉਂਦੀ ਨਾ ਫਿਰ ਅੱਖਾਂ ਖੋਲ੍ਹਦੀ, ਕਹਿੰਦੇ ਦੇਖ ਲੈ ਅੱਖਾਂ ਖੋਲ੍ਹਦੀ ਆ ਵੀ ਉਹ ਘੱਟ ਖੋਲਦੀ, ਸੋਈ ਜਾਂਦੀ। ਕੱਲ ਤਾਂ ਨਵਾਣ ਕਰਕੇ ਨਾ ਸੋਈ ਹੋ ਗਈ, ਸੋਈ ਹੋ ਗਈ, ਉੱਠੀ ਨਹੀਂ ਆਈ। ਮੰਮੀ ਨੂੰ ਧੁੱਪ 'ਚ ਬਿਠਾ, ਜਤਿੰਦਰ ਕਹਿੰਦਾ ਮੇਰੀ ਕੁੜੀ ਧੁੱਪ 'ਚ ਬਿਠਾ ਕੇ ਕਾਲੀ ਕਰਤੀ। ਮੈਂ ਕਿਹਾ ਕਿਤੇ ਨਹੀਂ ਕਾਲੀ ਹੁੰਦੀ ਹੈਗੀ, ਧੁੱਪ 'ਚ ਬਿਠਾ ਕੇ ਦੇਖੀ, ਉਦੋਂ ਨੂੰ ਸ਼ੀਟ ਜਮਾ ਪਿੱਛੇ ਨੂੰ ਲੰਬੀ ਪਈ। ਲਓ ਜੀ, ਆਪਾਂ ਪਹੁੰਚ ਗਏ ਖੇਤਾਂ 'ਚ ਤੇ ਪਾਪਾ ਜੀ ਚਲਾ ਰਹੇ ਨੇ ਟਰੈਕਟਰ। ਪਤਾ ਨਹੀਂ ਪਾਪਾ ਜੀ ਚਲਾ ਰਹੇ, ਪਤਾ ਨਹੀਂ ਪਾਪਾ ਜੀ ਚਲਾ ਰਹੇ ਆ। ਸਰਦਾਰ ਜੀ ਪਤਾ ਨਹੀਂ ਮੇਰੇ ਕਿੱਧਰ ਹੈ। ਖੇਤਾਂ ਉਹ ਸਾਹਮਣੇ ਟਰਾਲੀ ਹੈ ਤੇ ਗੱਡੀ ਮੈਂ ਇੱਧਰ ਖੜਾ ਦੀ ਤੇ ਆਪਾਂ ਹੋਲੇ ਖੇਤਾਂ ਦੇ ਵਿੱਚ ਵਿੱਚ। ਲਓ ਜੀ, ਝੋਲੇ 'ਚ ਲੈ ਕੇ ਆਈ ਹਾਂ ਮੈਂ ਫਰੂਟ, ਨਮਕ ਦਾ ਡੱਬਾ ਨਾਲ ਹੀ ਲਿਆਈ। ਠੀਕ ਹੈ, ਉਹ ਖੜਾਈ ਹੋਈ ਟਰਾਲੀ, ਪਤਾ ਨਹੀਂ ਟਰਾਲੀ 'ਚ ਪਏ ਹੋਣੇ ਕੋਟ ਤਾਂ ਉਹ ਕੱਢੇ ਪਏ। ਵੈਸੇ ਅੱਜ ਇਹਨਾਂ ਨੇ ਆਹ ਬੀਜ ਦੇਣੀ ਹੈ, ਇਹ ਤਾਂ ਗਿੱਲ ਜੀ ਬਾਹਲੀ ਨਿਕਲੀ ਜਾ ਰਹੀ ਹੈ। ਦੇਖੋ, ਟਰਾਲੀ ਉਹ ਖੜਾਈ ਪਈ ਹੈ। ਅੱਧੀ ਤਾਂ ਮੈਂ ਉਰੇ ਤਾਂ ਤੁਰ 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 ਕੇ ਥੱਕ ਜਾਣਾ। ਕੁਛ ਮੇਰੀ ਲੱਤਾਂ ਪਹਿਲਾਂ ਹੀ ਉਹ ਹੋਈਆਂ ਪਈਆਂ ਨੇ, ਦੁਖ ਰਹੀਆਂ ਨੇ। ਓਹੋ। ਗੱਡੀ ਦੇ ਵਿੱਚ ਨਾ ਮੈਂ ਏਸੀ ਬੰਦ ਕਰਿਆ ਹੋਇਆ ਸੀਗਾ ਨਾ, ਗਰਮੀ ਬਹੁਤ ਲੱਗ ਰਹੀ ਸੀ। ਜਦੋਂ ਬਾਹਰ ਆਈ ਨਾ, ਹੁਣ ਠੀਕ ਹੈ, ਹਵਾ ਚੱਲ ਰਹੀ ਠੰਡੀ ਠੰਡੀ, ਵਧੀਆ ਲੱਗ ਰਹੀ ਹੈ, ਠੰਡੀ ਠੰਡੀ ਹਵਾ ਚੱਲਦੀ। ਲੈ, ਟੌਰ ਨਾਲ ਸੁੱਤਾ ਪਿਆ ਹੈ। ਮੈਂ ਮਾਰੀ ਬਾਹਰ, ਕਹਿੰਦਾ ਹਾਂ। ਮੈਂ ਕਿਹਾ ਕਿੱਧਰ ਹੈ? ਕਹਿੰਦੇ ਇੱਧਰ ਹੈ। ਕਿੱਧਰ ਹੈ? ਲੈ ਦੇਖੀ, ਆਰਾਮ ਨਾਲ ਸੋ ਰਿਹਾ। ਖੇਤਾਂ ਮਾ ਕੰਮ ਕਰਨ ਭੇਜੋ ਰਿਹਾ ਕਿ ਸੌਂ ਜਾ। ਹਾਂ ਕੇ। ਅੱਛਾ, ਰੋਟੀ ਖਾ ਲਈ ਤੇ ਪਾਛੇ ਪਾਪਾ ਜੀ ਤਾਂ ਘਰਾਂ ਖਾਇਆ ਤੇ ਠੀਕ ਹੈ।
ਪਾਪੇ ਨੇ ਲਾਇਆ, ਮੈਂ ਪਾਪਾ ਕਹਾ ਮੇਰੇ ਤੇ ਕਰਦਾ ਨਹੀਂ ਹੈ, ਮੈਨੂੰ ਪਤਾ ਨਹੀਂ ਕਿਸ ਤਰ੍ਹਾਂ ਮੈਂ
ਅੱਛਾ, ਹੁਣ ਪਾਪਾ ਟਰੈਕਟਰ ਚਲਾਉਣ ਸਿਖਾ ਰਹੇ ਹੈ ਜੀ ਅਸੀਂ ਪਾਪਾ ਜੀ ਨੂੰ, ਹਨਾ? ਚਲ ਉੱਠ।
क्या है? ਮੇਰੀ ਦਵਾਈ ਲਈ ਹੈ?
ਕਿਹਾ ਤਾਂ ਮੈਨੂੰ ਦਵਾਈ। ਮੈਂ ਫਰੂਟ ਲੈ ਕੇ ਆਈ ਹਾਂ ਗੱਲੇ।
ਫੋਨ ਪੈਸੇ ਤਾਂ ਹੈ ਨਹੀਂ।
ਪਾਪਾ ਜੀ ਫੋਨ ਪੇ ਫੋਨ ਕਰ ਲੈਣਾ ਤਾਂ।
ਚੱਲ ਦੇ ਤੂੰ ਜੋ ਵੀ ਲਈ ਹੈ, ਲੈ ਦੇ। ਲੈ ਦੇ। ਪਹਿਲਾਂ ਪੈਸੇ ਪਾਵਾਂ ਫੋਨ ਮਾ।
ਹੈਂ?
ਸੁਹਾਗਾ ਮਾਰ।
ਸੁਹਾਗਾ ਮਾਰ ਹੈ ਕਿੱਧਰ? ਮੈਂ ਮਾਰਾਂ? ਮੈਂ ਮਾਰਦਾ।
ਔਰ ਇਹਨੇ ਤਾਂ ਥੋਲੇ ਕੇ ਵਿੱਚ ਪਾ ਲਏ ਸਾਰੇ ਫਰੂਟ।
ਓਹੋ, ਤੂੰ ਤਾਂ ਅਮਰੂਦ।
ਮੈਂ ਉਹ ਕਰਕੇ ਲੈ ਕੇ ਆਈ ਹਾਂ। ਨਹੀਂ, ਮੈਂ ਚੀਰ ਕੇ ਉਹ ਕਾਲੇ ਨੂੰ ਪਾਵਾਂਗੀ। ਆਪਣਾ ਕਿੰਨੂ ਤੋੜਿਆ ਇੱਕ ਮੈਂ, ਬੜਾ ਵਧੀਆ ਕਿੰਨੂ।
ਇੱਕੇ ਤਾਂ ਕਿੰਨੂ।
ਨਾ, ਤਿੰਨ ਲੱਗੇ ਹੋਏ ਤੇ ਅਮਰੂਦ ਤੋੜੇ।
ਪਰ ਉਹ ਪਾਪੇ ਨੂੰ ਵੀ ਦੇਣਾ
ਕੋਈ ਨਹੀਂ, ਸਾਰੇ ਖਾ ਲਿਓ।
ਫਿਰ ਮੈਂ ਖਾ ਲਾਂ, ਫਿਰ ਉਹ ਆਪਾਂ ਖਾ ਲਾਂ।
ਓਕੇ। ਕਿੰਨੂ ਤੋੜਿਆ ਮੈਂ। ਮਸੰਮੀ, ਕਿੰਨੂ ਨਹੀਂ, ਮਸੰਮੀ। ਉਹ ਤਿੰਨ ਕਹਾਂ ਲੱਗ ਰਹੀ ਸੀ ਮਸੰਮੀਆਂ। ਆਦੇ ਇਹ ਜਿਹੀਆਂ ਹੈ। ਵਧੀਆ ਹੈ ਨਾ?
ਠੀਕ ਹੈ।
ਮੈਂ ਤਾਂ ਕਹਿੰਦੀ ਹੋਰ ਪੱਕੂਗੀਆਂ ਹਜੇ, ਹੋਰ ਨਹੀਂ ਪੱਕਦੀਆਂ ਸ਼ਾਇਦ।
ਰੋਟੀ ਤਾਂ ਮੈਂ ਵੀ ਖਾਈ ਆ।
ਹੋਰ ਪਹਿਲਾਂ ਮੇਰੀ ਨਾ ਸਲਾਹ ਹੋ ਗਈ ਦੀ ਆਣੇ ਦੀ, ਫਿਰ ਜਦ ਤੱਕ ਇਹ ਪੈਸੇ ਪਾਉਣੇ ਹੈ, ਮੇਰੇ ਫੋਨ ਮਾ ਤਾਂ ਪਏ ਨਹੀਂ ਫਿਰ ਪਹਿਲਾਂ, ਫਿਰ ਮੈਂ ਕਿਹਾ ਚੱਲ ਮੈਂ ਜਾ ਆਵਾਂ ਨਾਲੇ ਉਹ। ਇੱਕ ਮਿੰਟ ਬਸ, ਮੈਂ ਨੂਨ ਚੈੱਕ ਕਰਨਾ।
ਦੇਖਿਆ ਪਾਪੇ ਨੇ, ਥੋੜਾ ਜਿਹਾ ਰਹਿ ਗਿਆ।
ਕੋਈ ਨਹੀਂ, ਪਾਪਾ ਜੀ ਵੀ ਖਾ ਲੂਗਾ। ਦੋ। ਮੈਂ ਕਿਹਾ ਨੂਨ ਹੀ ਨਹੀਂ, ਮੈਂ ਪਾਵਾਂਗੀ ਕਾਸੇ ਕੇ ਵਿੱਚ, ਡੱਬਾ ਹੀ ਲੈ ਜਾਵਾਂ ਮੈਂ। ਕਿਹੜਾ ਐ ਤੁਰ ਕੇ ਜਾਣਾ। ਲਾਓ ਫਿਰ ਹੋਰ ਦੇ ਕੋਈ ਨਹੀਂ, ਹੋਰ ਚੀਰ ਦਾਂਗੇ ਵੀ, ਖਾ ਲਓ, ਪਾਪੇ ਨੂੰ ਹੋਰ ਚੀਰ ਦਾਂਗੇ।
ਦਾਂਗੇ।
ਲਾ ਦੋ, ਲਾ ਦੋ, ਲਾ ਦੋ। ਛੱਡੋ। ਕੋਈ ਨਹੀਂ, ਰਹਿਣ ਦੋ, ਨਾ ਖਾਓ।
ਕਿਉਂ?
ਲੋ ਜੀ, ਖਾਓ ਤੁਸੀਂ ਵੀ ਖੇਤਾਂ ਵਿੱਚ ਬੈਠ ਕੇ ਫਰੂਟ ਖਾ। ਅਸੀਂ ਤਾਂ ਭਾਈ ਖਾਣ ਲੱਗੇ ਹਾਂ। ਆਹ ਲੈ ਇੱਕ ਹੋਰ ਚੀਰ ਲਓ ਸੰਤਰਾ।
ਬਹੁਤ।
ਲੋ ਜੀ, ਇੱਧਰ ਪਾਪਾ ਜੀ ਨੂੰ ਫਰੂਟ ਦੇ ਤੇ ਆਪਾਂ ਨੇ ਖਾਣ ਵਾਸਤੇ। ਖਾ ਲਓ ਪਾਪਾ ਜੀ ਨੂੰ ਤੁਸੀਂ, ਮੈਂ ਉੱਧਰ ਘੁੰਮ ਕੇ ਆ ਰਹੀ, ਠੀਕ ਹੈ। ਲੋ ਜੀ, ਸਰਦਾਰ ਜੀ ਮੇਰੇ ਇੱਧਰ ਖੇਤ ਵਾਹ ਰਹੇ ਨੇ, ਬਸ ਬੀਜਣਾ ਹੈ ਆਹ ਖੇਤ।
ਬਗਲੇ ਦੇਖ ਲਓ ਹਨਾ ਕਿਵੇਂ ਆਲੇ ਦੁਆਲੇ ਘੁੰਮ ਰਹੇ ਨੇ। ਵੈਸੇ ਥੋੜ੍ਹਾ ਜਿਹਾ ਕੁ ਰਹਿ ਗਿਆ ਬਾਣ ਤੋਂ। ਇੱਧਰ ਕਿਰਲਾ ਪਾਇਆ ਵਾ, ਉਹ ਆਪਣੀ ਗੱਡੀ ਖੜੀ ਹੈ। ਤੇ ਬਸ ਫਿਰ ਆ ਬੀਜਣਾ ਹੈ, ਕਹਿੰਦੇ ਮੈਂ ਬੀਜ ਕੇ ਘਰੇ ਵੜਨਾ ਹੈ, ਬਿਨਾਂ ਬੀਜੇ ਨਹੀਂ। ਕਹਿੰਦੇ ਅੱਜ ਇਹ 3 ਕਿੱਲੇ ਬੀਜ ਦੇਣੇ ਹੈ, ਬਿਨਾਂ ਬੀਜੇ ਨਹੀਂ ਘਰੇ ਵੜਨਾ ਕਹਿੰਦੇ ਅੱਜ। ਉਹ ਇੱਧਰ ਗਈਆਂ ਚੁਗ ਰਹੀਆਂ ਨੇ, ਗਈਆਂ ਗਈਆਂ, ਵਿੱਚੇ ਗਾਇਆਂ ਵਿੱਚੇ ਮੱਝਾਂ। ਬਸ ਆ ਰਹਿ ਗਿਆ ਥੋੜ੍ਹਾ ਜਿਹਾ ਬਾਣ ਤੋਂ। ਲਓ ਜੀ, ਫਰੂਟ ਆਪਾਂ ਨੇ ਖਿਲਾ ਤੇ, ਰੂਟਾਵੀਟਰ ਵੱਜ ਗਿਆ। ਤੇ ਉਧਰ ਪਾਪਾ ਜੀ ਸੁਹਾਗਾ ਤੇ ਘਿਰਲਾ ਫੇਰਨਗੇ ਹੁਣ। ਬਸ ਸਰਦਾਰ ਜੀ ਨੇ ਹੁਣ ਆਹ ਕੱਢ ਦੇਣਾ ਰੂਟਾਵੀਟਰ ਤੇ ਕਣਕ ਬੀਜਣ ਵਾਲੀ ਮਸ਼ੀਨ ਪਾ ਲੈਣੀ ਹੈ। ਪਤਾ ਨਹੀਂ ਇੱਧਰ ਫੇਰਨਗੇ ਭਾਈ ਹੁਣ। ਚਲੋ ਜੀ, ਹੁਣ ਇਹਨੂੰ ਇੱਕ ਸਾਰ ਕਰ ਦੇਣਾ ਹੈ ਤੇ ਬਸ ਕੇਰਾ ਕਰ ਦੇਣਾ ਹੈ ਮਸ਼ੀਨ ਨਾਲ। ਅੱਛਾ, ਇੱਧਰ ਮਾਰਨਾ ਰਹਿੰਦਾ ਇਹ ਜ਼ਰੂਰ, ਪਹਿਲਾਂ ਇੱਧਰ ਵੱਜੂਗਾ। ਤੇ ਇਹ ਟਰਾਲੀ 'ਚ ਕਣਕ ਵਗੈਰਾ ਰੱਖ ਕੇ ਲਿਆਂਦੀ ਹੋਈ ਹੈ। ਪਾਪਾ ਜੀ ਨੇ ਫਰੂਟ ਖਾ ਲਏ, ਠੀਕ ਹੈ, ਤੇ ਹੁਣ ਆਪਾਂ ਚੱਲੀਏ ਘਰ ਨੂੰ। ਦੋ ਚਾਰ ਅਮਰੂਦ ਛੱਡ ਗਏ, ਚਲੋ ਕੋਈ ਨਹੀਂ। ਜਿੱਥੇ ਵੀ ਕੋਈ ਚੀਜ਼ ਰੱਖੋ ਉੱਥੇ ਮੱਖੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਜ਼ਿਆਦਾ ਜ਼ਿਆਦਾ ਕੱਚੇ ਹੋਣੇ ਜਾਂ ਪੱਕੇ ਹੋਣੇ, ਤੁਰ ਵੀ ਨਹੀਂ ਹੁੰਦਾ ਹੈਗਾ। ਆ ਇੱਥੇ ਘਿਰਲਾ ਫੇਰਿਆ ਹੋਣਾ, ਘਿਰਲੇ ਫੇਰੀ ਵਾਲੀ ਜਗ੍ਹਾ ਹੁਣ ਜਾ ਰਹੀ ਮੈਂ, ਇੱਥੇ ਸਾਫ਼ ਹੈ। ਪਹਿਲਾਂ ਪਵਾ ਕੇ ਲਿਆਉਂਗੇ ਹੁਣ ਗੱਡੀ 'ਚ ਤੇਲ, ਕਿਉਂਕਿ ਗੱਡੀ ਲੋ ਫਿਊਲ ਦੱਸ ਗਈ। ਮੈਂ ਕਿਹਾ ਹੁਣ ਪੁੱਠੇ ਵੀ ਕਿਆ ਮੁੜੂੰਗੀ ਹਨਾ, ਪਹਿਲਾਂ ਜਾਏ ਆਨੀ। ਬਸ ਹੁਣ ਸਿੱਧਾ ਆਪਾਂ ਪੈਟਰੋਲ ਪੰਪ ਤੇ ਜਾ ਕੇ ਤੇਲ ਪਵਾ ਕੇ ਫਿਰ ਜਾਵਾਂਗੇ ਘਰੇ। ਹਾਏ ਓਏ, ਬਗਲੇ ਨਾਲ ਦੀ ਨਾਲ ਨੇ ਟਰੈਕਟਰ ਦੇ ਪਿੱਛੇ ਪਿੱਛੇ। ਉੜਦੇ ਕਿੰਨੇ ਸੋਹਣੇ ਲੱਗਦੇ ਨੇ ਉਹ। ਹਜੇ ਤਾਂ ਅੱਜ ਊਧਮ ਸਕੂਲ 'ਚ ਨਹੀਂ ਜਾ ਰਿਹਾ ਸੀਗਾ। ਸਰਦਾਰ ਜੀ ਨੇ ਸਵੇਰੇ ਸਵੇਰੇ ਕਹਿਤਾ, ਕਹਿੰਦੇ ਜੇ ਊਧਮ ਤੂੰ ਛੁੱਟੀਆਂ ਮਾਰ ਲਵੇਂ, ਚੱਲ ਮੇਰੇ ਨਾਲ ਖੇਤ ਬਹਾ ਦੀਂ ਅੱਜ। ਹਾਂ ਹਾਂ ਕਹਿੰਦਾ। ਮੈਂ ਕਿਹਾ ਹਾਂ, ਪੜ੍ਹਾਈ ਕੌਣ ਕਰੂਗਾ? ਸਰਦਾਰ ਜੀ ਨੇ ਚੱਲ ਰਹਿਣ ਦੇ, ਤੇਰੀ ਫੇਰ ਛੁੱਟੀਆਂ ਵੱਜ ਜਾਣੀਆਂ, ਕਹਿੰਦੇ ਕਿ ਵਿਆਹ ਆ ਰਹੇ ਆ। ਭਾਈ ਖਿਝ ਗਿਆ ਵੀ ਹਾਂ ਹਾਂ ਮੈਨੂੰ ਸਕੂਲ 'ਚ ਭੇਜਣ ਲੱਗੇ। ਮੈਂ ਕਿਹਾ ਤੁਸੀਂ ਇਹਦੇ ਸਾਹਮਣੇ ਨਾ ਕਿਹਾ ਕਰੋ ਕੁਛ ਵੀ, ਵੀ ਇਹਦਾ ਬਹਾਨਾ ਹੀ ਭਾਲਦਾ ਮੈਨੂੰ ਛੁੱਟੀ ਮਰਵਾ ਲਓ।
ਇਹ ਟਰੈਕਟਰ ਚਲਾ ਰਹੇ ਨੇ, ਆਪਾਂ ਗੱਡੀ ਚਲਾ ਰਹੇ ਹਾਂ। ਆਪਾਂ ਆ ਗਏ ਆਪਣੀ ਗੱਡੀ ਕੋਲ। ਇੱਥੇ ਚੱਕ ਲੈਣੀ ਪਿੱਛੇ ਜਾਂਦੀ ਹੈ, ਪਤਾ ਵੀ ਨਹੀਂ ਚੱਲਦਾ ਕਿੱਥੇ ਜਾਊਗੀ, ਪਤਾ ਲੱਗ ਜੂਗਾ। ਲਿਆਈ। ਲੋ ਜੀ, ਖੇਤਾਂ 'ਚ ਤਾਂ ਜਾਏ, ਹੁਣ ਮੱਝਾਂ ਨੀਚੇ ਫੇਰੀ ਝਾੜੂ। ਮੱਝਾਂ ਬੰਨ੍ਹ ਤਾਂ ਦਿੱਤੀਆਂ ਸੀਗੀਆਂ ਅੰਦਰ, ਪਰ ਇੱਧਰ ਝਾੜੂ ਫੇਰਨ ਤੋਂ ਹਜੇ ਪਏ ਹੈ। ਇੱਧਰ ਕਰੀਏ ਝਾੜੂ ਮਾਰਦੀ ਹੈ, ਠੀਕ ਹੈ। ਫਿਰ ਪਾਪਾ ਜੀ ਨੇ ਆ ਕੇ ਟੋਕਾ ਕਰਕੇ ਕੱਖ ਪਾ ਦੇਣਗੇ। ਝਾੜੂ ਦੂਜਾ ਅੱਗੇ ਪਿਆ, ਉਹ ਵਾਲਾ ਚੱਕ ਕੇ ਲੈਣੇ। ਇਹ ਵਾਲੇ ਝਾੜੂ ਨਾਲ ਤਾਂ ਮੇਰੇ ਤੋਂ ਝਾੜੂ ਹੀ ਨਹੀਂ ਵੱਜਦਾ ਹੈਗਾ। ਤੇਲ ਆਪਾਂ ਪਵਾ ਲਿਆ ਗੱਡੀ 'ਚ, ਤੇਲ ਪਵਾ ਕੇ ਲਿਆਣ ਕੇ ਗੱਡੀ ਖੜਾਤੀ। ਇੱਧਰੋਂ ਧੁੱਪ ਚਲੀ ਗਈ, ਉੱਧਰਲੀ ਸਾਈਡ ਧੁੱਪ ਹੈ। ਕੱਪੜਿਆਂ ਕੋਲੇ ਤਾਂ ਹੁਣ ਧੁੱਪ ਬਸ ਚਲੀ ਗਈ, ਦੇਖਦੇ ਇੱਧਰ ਨੂੰ ਖਿੱਚ ਦਿੰਦੇ ਥੋੜ੍ਹੇ ਜਿਹੇ। ਇੱਥੇ ਧੁੱਪ ਲੱਗੀ ਜਾਊਗੀ ਨਾ ਹਜੇ ਹੋਰ ਥੋੜ੍ਹੀ ਬਹੁਤੀ। ਜੈਰੀ ਵੀ ਸੁਸਤ ਜਾਏ। ਲਓ ਜੀ, ਝਾੜੂ ਚੱਕ ਕੇ ਹੁਣ ਪਹਿਲਾਂ ਮੱਝਾਂ ਨੀਚੇ ਝਾੜੂ ਫੇਰੀਏ, ਫੇਰ ਇਹ ਅੰਦਰ ਜਾਊਂਗੀ। ਥੋੜ੍ਹੇ ਭਾਂਡੇ ਪਏ ਨੇ, ਉਹ ਮੈਂ ਛੱਡ ਗਈ ਸੀਗੀ ਮਾਂਜਣ ਤੋਂ, ਹੁਣ ਜਾ ਕੇ ਫਿਰ ਉਹ ਮਾਂਜੂੰਗੀ। ਮੈਂ ਹਜੇ ਤੱਕ ਦਵਾਈ ਨਹੀਂ ਲਿੱਤੀ ਹੈਗੀ, ਜਿਹੜੀ ਰੋਜ਼ ਵਾਲੀ ਦਵਾਈ ਲੈਂਦੀ ਹੈ, ਭੁੱਲ ਗਈ। ਟਾਈਮ ਪਤਾ ਕਿੰਨੇ ਹੋ ਰਹੇ ਨੇ? 3 ਵੱਜ ਰਹੇ ਨੇ। ਲੋ ਜੀ, ਅਬ ਝਾੜੂ ਅਭਿਆਨ ਸ਼ੁਰੂ ਕਰੀਏ। ਖੇਤਾਂ 'ਚ ਜਾਏ, ਕੰਮ ਕਾਰ ਨਿਪਟਾ ਲਏ, ਇੱਥੇ ਆ ਕੇ ਹੁਣ ਥੋੜ੍ਹੀ ਠੰਡ ਜਿਹੀ ਲੱਗ ਰਹੀ ਹੈ। ਪਹਿਲਾਂ ਤਾਂ ਗੋਹਾ ਇਕੱਠਾ ਕਰਦੇ, ਮੱਝਾਂ ਨੇ ਸਾਰਾ ਗੋਹਾ ਵੱਢਿਆ ਪਿਆ ਜੀ। ਹਵਾ ਚੱਲਣ ਕਰਕੇ ਜਿਹੜਾ ਗੋਹਾ ਕੱਢਿਆ ਉਹ ਸਾਰਾ ਸੁੱਕ ਗਿਆ। ਬਸ ਆਹ ਇੱਧਰਲਾ ਪੱਲਾ ਹੀ ਕਰੂਗਾ ਹੁਣ, ਜਿਹੜੀ ਇਹ ਹਵਾ ਚੱਲਦੀ ਹੈ ਨਾ, ਇਹਨੇ ਠੰਡ ਕਰ ਦੇਣੀ ਹੈ। ਹੁਣ ਤੁਸੀਂ ਆਹ ਲਾ ਲਓ, ਅੱਧਾ ਨਵੰਬਰ ਲੰਘ ਗਿਆ, ਅੱਧਾ ਕੀ ਸਾਰਾ ਨਵੰਬਰ ਲੰਘ ਗਿਆ। ਐਤਕੀ ਇਸ ਵਾਰੀ ਹਜੇ ਤੱਕ ਨਹੀਂ ਠੰਡ ਆਈ ਹੈਗੀ। ਅੱਗੇ ਤਾਂ ਨਹੀਂ ਇਹਨਾਂ ਦਿਨਾਂ 'ਚ ਕੋਟੀਆਂ ਸਵੈਟਰ ਨਿਕਲਦੇ ਨਹੀਂ ਸੀਗੇ, ਹੁਣ ਹਜੇ ਤੱਕ ਪਾਏ ਨਹੀਂ ਹੈਗੇ।
ਇਹਦੇ ਨਾਲ ਬਹੁਤ ਸਾਫ ਸਾਫ ਖੰਭਰ ਲੱਗੂਗਾ।